ਤੇਰੇ ਤੋਂ ਬਿਨਾਂ ਨੀ ਕੱਖ ਬਣਦਾ ਜਹਾਨ ਦਾ, ਤੇਰੀਆਂ ਕੁਦਰਤਾਂ ਦੇ ਤੂੰ ਹੀ ਰੰਗ ਜਾਣਦਾ।
ZAILDAR TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਸਰਦੂਲਗੜ੍ਹ ਦੇ ਡੇਰਾ ਬਾਬਾ ਹਕਤਾਲਾ ਵਿਖੇ ਸਾਲਾਨਾ ਜੋੜ ਮੇਲਾ ਡੇਰੇ ਦੇ ਗੱਦੀ ਨਸ਼ੀਨ ਸੰਤ ਬਾਬਾ ਕੇਵਲਦਾਸ ਦੀ ਅਗਵਾਈ ਦੇ ਵਿੱਚ ਪੂਰਨ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਗਿਆ। ਇਲਾਕੇ ਭਰ ਦੀਆਂ ਸੰਗਤਾਂ ਸਮੇਤ ਦੂਰ ਦੁਰਾਡੇ ਤੋਂ ਵੱਡੀ ਗਿਣਤੀ ਵਿੱਚ ਸ਼ਰਧਾਲੂਆਂ ਨੇ ਡੇਰਾ ਬਾਬਾ ਹਕਤਾਲਾ ਪਹੁੰਚ ਕੇ ਮੱਥਾ ਟੇਕਿਆ। ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਮਾਤਾ ਜੀ ਮਾਤਾ ਹਰਪਾਲ ਕੌਰ ਤੇ ਹਲਕਾ ਵਿਧਾਇਕ ਗੁਰਪ੍ਰੀਤ ਸਿੰਘ ਬਣਾਵਾਲੀ ਨੇ ਸ਼ਰਧਾ ਪੂਰਵਕ ਹਾਜ਼ਰੀ ਲਵਾ ਕੇ ਸੰਤਾਂ ਮਹਾਂਪੁਰਖਾਂ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਅਗਰਵਾਲ ਸਭਾ ਵੈਲਫੇਅਰ ਐਂਡ ਚੈਰੀਟੇਬਲ ਟਰਸਟ ਦੇ ਵੱਲੋਂ ਇੱਕ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ। ਮਿਲਾਪ ਮੈਡੀਕਲ ਲੈਬੋਰੇਟਰੀ ਬਲਾਕ ਸਰਦੂਲਗੜ੍ਹ ਨੇ ਮੁਫਤ ਮੈਡੀਕਲ ਜਾਂਚ ਕੈਂਪ ਲਗਾਇਆ। ਅੱਖਰ ਅੰਮ੍ਰਿਤ ਦੇ ਬੈਨਰ ਹੇਠ ਇੱਕ ਪੁਸਤਕ ਪ੍ਰਦਰਸ਼ਨੀ ਵੀ ਦੇਖਣ ਨੂੰ ਮਿਲੀ। ਖੁੱਲ੍ਹੀ ਜਗ੍ਹਾ ਤੇ ਲੱਗੀਆਂ ਚੰਡੋਲਾਂ ਤੇ ਸਜੀਆਂ ਦੁਕਾਨਾਂ ਮੇਲੇ ਦੀ ਰੌਣਕ ਨੂੰ ਹੋਰ ਵਧਾ ਰਹੀਆਂ ਸਨ। ਅੰਤ ਵਿੱਚ ਸੰਤ ਬਾਬਾ ਕੇਵਲ ਦਾਸ ਦੇ ਵੱਲੋਂ ਆਈਆਂ ਹੋਈਆਂ ਸੰਗਤਾਂ ਦਾ ਧੰਨਵਾਦ ਕੀਤਾ ਗਿਆ। ਆਓ ਵੇਖਦੇ ਹਾਂ ਮੇਲੇ ਸੰਬੰਧੀ ਇੱਕ ਵਿਸ਼ੇਸ਼ ਰਿਪੋਰਟ।
ਸ਼ਿਵ ਜੀ ਭੋਲੇਨਾਥ ਦੀ ਡਿਊਟੀ ਲਾਤੀ, ਹੱਥ ਵਿੱਚ ਤਰਸ਼ੂਲ ਹੈ, ਗਲ ਵਿੱਚ ਸੱਪ ਪਾਇਆ ਹੋਇਆ ਹੈ, ਮੱਥੇ ਵਿੱਚ ਦੂਜ ਦਾ ਚੰਦਰਮਾ ਹੈ, ਦੂਜ ਦਾ। ਬੇਨਤੀ ਕਰਾਂ, ਮੈਂ ਇਹ ਵੀ ਗੱਲ ਦੱਸੂਗਾ ਵੀ ਕਿਉਂ ਮੱਥਾ ਕਿਉਂ ਟੇਕਦੇ ਆ। ਮੱਥੇ ਵਿੱਚ ਚੰਦਰਮਾ ਹੈ, ਸੁਆਹ ਮਲੀ ਹੋਈ ਹੈ, ਭਭੂਤੀ ਲੱਗੀ ਹੋਈ ਹੈ ਤੇ ਹੱਥ ਵਿੱਚ ਤਰਸ਼ੂਲ ਹੈ। ਇਹਦਾ ਭਾਵ ਹੈ, ਇਹ ਕਾਲ ਰੂਪ ਹੈ 84 ਲੱਖ ਦਾ, ਵੀ ਤੂੰ ਦੁਨੀਆ ਨੂੰ ਲੈ ਕਰਨਾ, ਮਾਰਨਾ, ਖਤਮ ਕਰਨਾ। ਜਿਵੇਂ ਆ ਜਿਹੜਾ ਜਦੋਂ ਕਿਸੇ ਦਾ ਕਾਲ ਆਉਂਦਾ ਨਾ, ਉਹੀ ਰੂਪ ਧਾਰ ਲੈਂਦਾ। ਉਹਦੀ ਡਿਊਟੀ ਲਾਤੀ ਵਾਹਿਗੁਰੂ ਕਪਾਲ ਨੇ ਇਹ। ਮੈਂ ਬੇਨਤੀ ਕਰਾਂ, ਦੇਖੋ, ਜਿਹੜਾ ਰਚਦਾ ਉਹ ਰਿਜ਼ਕ ਨਹੀਂ ਦੇ ਸਕਦਾ, ਜਿਹੜਾ ਰਿਜ਼ਕ ਦਿੰਦਾ ਉਹ ਮਾਰ ਨਹੀਂ ਸਕਦਾ, ਜਿਹੜਾ ਮਾਰਦਾ ਉਹ ਰਿਜ਼ਕ ਨਹੀਂ ਦੇ ਸਕਦਾ, ਉਹ ਪੈਦਾ ਨਹੀਂ ਕਰ ਸਕਦਾ। ਡਿਊਟੀ ਅੱਡੋ ਅੱਡੀ ਹੈ। ਇਹ ਐਡੀ ਸਖਤ ਡਿਊਟੀ। ਅਸੀਂ ਉਹਨਾਂ ਦੀ ਵੀ ਨਿੰਦਿਆ ਕਰੀ ਜਾਂਦੇ ਆ ਅਤੇ ਉਹਦਾ ਮਹਾਰਾਜ ਨੇ ਉਦਾਹਰਨਾਂ ਦਿੱਤੀਆਂ ਨੇ ਵੀ ਇਹ ਇਨਸਾਨ, ਤੂੰ ਛੋਟੀ ਜਿਹੀ ਉਮਰ ਤੇਰੀ 100 ਸਾਲ ਦੀ ਲਿਖੀ ਹੈ, 50-60 ਦੇ ਕੋਈ ਪਹੁੰਚਦਾ ਹੈ।
ਤੂੰ ਉਹਨਾਂ ਦੀ ਨਿੰਦਾ ਕਰਾਂ ਦੇਵੀ ਦੇਵਤਿਆਂ ਦੀ, ਉਹਨਾਂ ਦੀਆਂ ਤਾਂ ਚਾਰ ਚਾਰ ਯੁੱਗਾਂ ਦੀ ਕਰਾਤ ਹੈ, ਚਾਰ ਯੁੱਗਾਂ ਦੀ ਕਰਾਤ, ਚਾਰ ਯੁੱਗਾਂ ਦਾ ਇੱਕ ਦਿਨ।
ਨਾਮ ਸਾਰੀ, ਦੀਨਾਨਾਥ ਨਾਮ ਸਾਰੀ, ਦੁਨੀਆ ਚਕਾਰਨੀ, ਤੇਰੇ ਹੱਥ ਵਿੱਚ ਡੋਰਾ ਸਾਰੇ ਸੰਸਾਰ ਦੇ ਓ, ਤੇਰੇ ਹੱਥ ਵਿੱਚ ਡੋਰਾ।
ਤੇਰੇ ਤੋਂ ਬਿਨਾਂ ਨੀ ਕੱਖ ਬਣਦਾ ਜਹਾਨ ਦਾ, ਤੇਰੀਆਂ ਕੁਦਰਤਾਂ ਦੇ ਤੂੰ ਹੀ ਰੰਗ ਜਾਣਦਾ, ਤੇਰੀਆਂ ਕੁਦਰਤਾਂ ਦੇ।